ਸਤਨਾਮ ਸ੍ਰੀ ਵਾਹਿਗੁਰੂ ਸਾਜ ਜੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੇਸਾ ਪਾਵੇ ਬੋਲਦਾ ਜਾ ਬਵੇ ਬੋਲ ਤਜਣ ਮਾਇਆ ਮਦ ਮਰਦਾ ਚੀਤ ਲਾਵੇ ਮੇਰੇ ਰਾਮ ਰਾਏ ਤੂੰ ਸੰਤ ਕਸੰਤ ਤੇਰੇ ਜਿਵ ਬਗ ਕੋ ਭਉ ਕਿਛ ਨਹੀਂ ਜਨ ਨਹੀਂ ਆ ਬੇਨੇ ਰਹਾ ਹੋ ਜਉ ਤੇਰੇ ਰੰਗ ਰੰਤੇ ਸੁਮੀ ਦਿਨ ਕਾ ਜਨਮ ਮਰਣ ਦੁਖ ਦੇਵੀ ਪਰਛਨਵੇਂ ਟੇ ਕੋਈ ਸਤਿਗੁਰ ਦਾ ਦਿਲਸਾ ਨਮਤ ਆਇ ਸੁਖ ਵਰ ਪਾਇਆ ਨ ਆਇ ਤੇ ਪੈ ਰਾਇ ਰਹੇ ਤੇਰੀ ਸ਼ਰਨ ਤੇ ਸਰਨ ਜਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਦਾ ਜਿਨ ਕਲ ਰੱਖੀ ਮੈਨੀ ਗਿਆਨ ਤੇ ਅਨ ਕਿਛ ਕਰਮ ਤਜਣਾ ਸਰਨ ਜਣਾ ਸਬਤੇ ਵਡਾ ਸਤਿਗੁਰ ਨਾਨਕ ਜਨ ਕਲ ਰਾਖੀ ਮੈਂ ਹੀ ਵਾਹਿਗੁਰੂ ਦਾ ਹਰ ਸਾਰ ਵਾਹਿਗੁਰੂ ਕੀ ਫਤਿਹ ਬੋਲੀ